Ludhiana ਦੇ ਥਾਣਾ ਪੀਏਯੂ ਅਧੀਨ ਅਯਾਲੀ ਕਲਾਂ ਨੇੜੇ ਹੋਈ ਕੋਰੀਅਰ ਡਿਲੀਵਰੀ ਬੁਆਏ ਕੋਲੋਂ ਲੁੱਟ ਮਾਮਲੇ ਨੂੰ ਪੁਲਿਸ ਨੇ ਸੁਲਝਾ ਲੈਣ ਦਾ ਦਾਅਵਾ ਕੀਤਾ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਦੋਸ਼ੀਆਂ ਨੂੰ ਮੋਟਰਸਾਈਕਲ ਦਾਤ ਸਮੇਤ ਕਾਬੂ ਕੀਤਾ ਹੈ। ਪੁਲਿਸ ਨੇ ਇਹਨਾਂ ਪਾਸੋਂ ਦੋ ਮੋਬਾਈਲ ਫੋਨ ਵੀ ਬਰਾਮਦ ਕੀਤੇ ਨੇ।
ਦੇਖੋ ਜੀ, ਸਾਨੂੰ ਇੱਕ ਕੰਪਲੇਂਟ ਆਈ ਸੀਗੀ ਸਨੈਚਿੰਗ ਦੀ, ਜਿਹੜਾ ਡਿਲੀਵਰੀ ਬॉय ਡਿਲੀਵਰ ਕਰਨ ਗਿਆ ਸੀਗਾ ਆਪਣੇ ਇਆਲੀ ਪਿੰਡ ਕੋਲੇ, ਇਆਲੀ ਚੌਂਕ ਕੋਲੇ, ਉੱਥੋਂ ਤੋਂ ਸਨੈਚ ਕਰ ਲਏ ਸੀਗੇ ਦੋ ਬੰਦੇ, ਜਿਹੜੇ ਅਸੀਂ ਉਹਦੇ 'ਤੇ ਕਾਰਵਾਈ ਕਰਦੇ ਹੋਏ ਦੋ ਬੰਦਿਆਂ ਨੂੰ ਫੜਿਆ, ਇੱਕ ਕਮਲ ਤੇ ਇੱਕ ਪ੍ਰਦੀਪ, ਇੱਕ ਜਵਾਹਰ ਨਗਰ ਕੈਂਪ ਦਾ ਜੀ, ਇੱਕ ਸ਼ਿਮਲਾਪੁਰੀ ਦਾ। ਦੋਨਾਂ ਕੋਲੋਂ ਤਿੰਨ ਮੋਬਾਈਲ, ਇੱਕ ਜਿਹੜਾ ਦਾਤ ਹੁੰਦਾ ਟਕੂਆ ਜਿਹੜਾ ਮਾਰ ਕੇ ਸਨੈਚ ਕਰਦੇ ਸੀਗੇ, ਤੇ ਇੱਕ ਮੋਟਰਸਾਈਕਲ ਫਿਲਹਾਲ ਰਿਕਵਰ ਹੋ ਗਿਆ ਜੀ। ਤੇ ਅਸੀਂ ਇਹਨਾਂ ਨੂੰ ਹੁਣ ਰਿਮਾਂਡ ਲਾਂਗਾਂਗੇ ਤੇ ਅੱਗੇ ਪੁੱਛਗਿੱਛ ਕਰਾਂਗੇ ਤੇ ਹੋਰ ਰਿਕਵਰੀ ਕਰਾਂਗੇ ਜੀ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ ਇਹਨਾਂ ਦੇ?
ਇੱਕ ਕਮਲ ਤੇ ਇੱਕ ਪਰਚਾ ਪਹਿਲਾਂ ਵੀ ਸਨੈਚਿੰਗ ਦਾ ਦਰਜ ਹੈ ਜੀ।
ਇਹ ਲੁੱਟ ਖੋਹ ਦੀਆਂ ਵਾਰਦਾਤਾਂ
ਲੁੱਟ ਖੋਹ ਦੀ ਵਾਰਦਾਤਾਂ ਹੀ ਕਰਦੇ, ਨਾਲ ਨਾਲ ਚੋਰੀ ਵੀ ਕਰਦੇ ਜੀ ਤੇ ਨਸ਼ੇ ਦੀ ਵੀ ਆਦੀ ਹੈ ਜੀ।
ਇਹ ਜ਼ੋਮੈਟੋ ਡਿਲੀਵਰੀ ਬੁਆਏ ਕੋਲੋਂ ਲੁੱਟ ਹੋਈ ਸੀ?
ਇਹ ਜ਼ੋਮੈਟੋ ਨਹੀਂ ਸੀਗਾ ਜੀ, ਹੋਰ ਇਹ ਜਿਹੜੇ ਦੂਸਰਾ ਡਿਲੀਵਰੀ ਕੋਰੀਅਰ ਡਿਲੀਵਰੀ ਵਾਲਾ ਸੀ ਉਹ ਸੀਗਾ ਜੀ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਕਿ- ਕਿਤੇ ਨਾ ਕਿਤੇ ਲੋ- ਧੁੰਦ ਦੀ ਆੜ ਦੇ ਵਿੱਚ ਜਿਹੜੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਨੇ।
ਮੈਸੇਜ ਇਹੀ ਹੈ ਜੀ, ਆਪਣਾ ਵੈਸੇ ਧਿਆਨ ਰੱਖੋ, ਜੇ ਕੋਈ ਵੀ ਤੁਹਾਨੂੰ ਇਹੋ ਜਿਹੀ ਕੋਈ ਸ਼ੱਕੀ ਬੰਦਾ ਲੱਗਦਾ ਹੈ ਜਾਂ ਕਿਤੇ ਤੁਹਾਨੂੰ ਲੱਗਦਾ ਵੀ ਇਹ ਕੁਝ ਗਲਤ ਆਨਸਰ ਹੈ, ਤੇ ਉਸੇ ਟਾਈਮ ਫੌਰਨ ਸਾਨੂੰ ਇਤਲਾਹ ਦਿਓ ਪੁਲਿਸ ਨੂੰ।
ਪੈਸਿਆਂ ਦੀ ਵੀ ਰਿਕਵਰੀ ਹੋ ਗਈ?
ਪੈਸੇ ਫਿਲਹਾਲ ਰਿਕਵਰ ਨਹੀਂ ਹੋਏ ਇਹਨਾਂ ਨੇ, ਕਿਉਂਕਿ ਨਸ਼ੇ 'ਚ ਯੂਜ਼ ਕਰ ਲਏ ਸੀਗੇ ਪੈਸੇ। ਬਾਕੀ ਰਿਮਾਂਡ ਲਵਾਂਗੇ ਜੀ, ਪੁੱਛਗਿੱਛ ਕਰਾਂਗੇ।
ਸਰ, ਮੋਟਰਸਾਈਕਲ ਬਰਾਮਦ ਕੀਤਾ ਇਹਨਾਂ ਕੋਲੋਂ?
ਮੋਟਰਸਾਈਕਲ ਇੱਕ ਰਿਕਵਰ ਹੋਇਆ ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।